ਪਿੱਛੇ ਜੇ 9 ਜਨਵਰੀ ਨੂੰ ਇੱਥੇ ਅਜਗਣੀ ਦੀ ਘਟਨਾ ਹੋਈ ਸੀ। ਇਸ 8 ਘਰਾਂ ਦੇ ਵਿੱਚ ਬਾਹਰੋਂ ਬੰਦੇ ਆ ਕੇ, ਕੁਝ ਲੋਕਲ ਬੰਦੇ ਸੀਗੇ, ਉਹਨਾਂ ਨੇ ਕੁੱਟਮਾਰ ਵੀ ਕੀਤੀ ਸੀ, ਅੱਗ ਵਗੈਰਾ ਵੀ ਲਗਾਈ ਸੀਗੀ। ਉਹਦਾ ਘਰਾਂ ਦਾ ਕਾਫੀ ਨੁਕਸਾਨ ਹੋਇਆ ਸੀਗਾ। ਤਾਂ ਡੀਸੀ ਸਾਹਿਬ ਵੱਲੋਂ ਤੇ ਐਮਐਲਏ ਸਾਹਿਬ ਵੱਲੋਂ ਜਿਹੜਾ ਹੈਗਾ ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਇਹ ਮਾਮਲਾ, ਤੇ ਉਹਨਾਂ ਸੀਐਮ ਸਾਹਿਬ ਨੇ ਫਿਰ 50,000 ਪ੍ਰਤੀ ਘਰ ਜਿਹੜਾ ਹੈਗਾ ਸੀਐਮ ਰਿਲੀਫ ਫੰਡ ਚੋਂ ਇਹਨਾਂ ਨੂੰ ਜਾਰੀ ਕੀਤਾ ਰਿਪੇਅਰ ਵਾਸਤੇ, ਤੇ ਉਹ ਅੱਜ ਅਸੀਂ ਚੈੱਕ ਦੇਣਾ ਸੀ।
ਇਹ ਕਿੰਨੇ ਘਰ ਸੀਗੇ ਜੀ?
8 ਘਰ ਸੀਗੇ ਜੀ।
ਹੋਰ ਵੀ ਕੋਈ ਸਹਾਇਤਾ ਦਿੱਤੀ ਜਾ ਰਹੀ ਕਿ
ਹਾਂਜੀ, ਰੈੱਡ ਕਰਾਸ ਵੱਲੋਂ ਅਸੀਂ ਪ੍ਰਤੀ ਘਰ ਜਿਵੇਂ ਰਜਾਈਆਂ, ਕੰਬਲ ਦਿੱਤੇ ਨੇ, ਕਿਉਂਕਿ ਰਜਾਈਆਂ, ਕੰਬਲ, ਬਿਸਤਰੇ ਵੀ ਸੜ ਗਏ ਸੀ ਇਹਨਾਂ ਦੇ, ਤੇ ਇੱਕ ਅਸੀਂ ਭਾਂਡੇ ਦਿੱਤੇ ਇਹਨਾਂ ਨੂੰ, ਤੇ ਬਾਕੀ ਇੱਕ ਰਾਸ਼ਨ ਵੀ ਦਿੱਤਾ ਇਹਨਾਂ ਨੂੰ।
ਚੈੱਕਾਂ ਬਾਰੇ ਤਾਂ ਐਸਡੀਐਮ ਸਾਹਿਬ ਦੱਸ ਹੀ ਦਿੱਤਾ। ਬਾਕੀ ਸਾਡੇ ਪੁਲਿਸ ਵੱਲੋਂ ਵੀ ਜਿਹੜੀ ਹੈਗੀ ਹੈ ਕਾਨੂੰਨੀ ਕਾਰਵਾਈ ਚੱਲ ਰਹੀ ਹੈ। FIR ਦਰਜ ਕਰਕੇ ਜਿਹੜੇ ਤਫਤੀਸ਼ ਜਾਰੀ ਹੈ ਉਹਦੀ। 11 ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ। ਬਾਕੀ ਵੀ ਜਿਹੜੇ ਰਹਿੰਦੇ ਆ, ਉਹ ਇੱਕ ਦੋ ਦਿਨਾਂ ਦੇ ਵਿੱਚ ਅਸੀਂ ਸਾਰੇ ਗ੍ਰਿਫਤਾਰ ਕਰਕੇ ਜਿਹੜਾ ਉਹਨਾਂ ਦੇ ਉੱਤੇ ਕੇਸ ਚਲਾਇਆ ਜਾਊਗਾ।
ਕਿੰਨੇ ਸੀ ਜੀ ਸੀ ਇਹ ਆਪਣਾ ਕਿੰਨੇ ਬੰਦੇ ਟੋਟਲ ਸੀ ਜਿਹੜੇ ਸੀਗੇ?
18 ਬੰਦੇ ਦਾ ਹੁਣ ਤੱਕ ਅਸੀਂ ਨਾਮਜ਼ਦ ਕਰ ਚੁੱਕੇ ਹਾਂ। ਬਾਕੀ ਹੁਣ ਜਿਹੜੇ ਮਤਲਬ 11 ਗ੍ਰਿਫਤਾਰ ਹੋ ਗਏ, 11 ਤੋਂ 7 ਜਿਹੜੇ ਰਹਿੰਦੇ ਆ, ਸੱਤਾਂ ਤੋਂ ਵੀ ਅੱਗੇ ਪੁੱਛਗਿੱਛ ਕਰਕੇ ਕਰਾਂਗੇ ਵੀ ਜਿਹੜੇ ਕੌਣ ਉਹਨਾਂ ਦੇ ਨਾਲ ਬੰਦੇ ਹੋਰ ਆਏ ਸੀ। 18 ਬੰਦੇ ਅਸੀਂ ਨਾਮਜ਼ਦ ਕਰ ਚੁੱਕੇ ਹਾਂ ਹੁਣ ਤੱਕ।
ਦੱਸਿਆ ਜਾ ਰਿਹਾ ਕਿ 50 ਤੋਂ ਵੀ ਵੱਧ ਬੰਦੇ ਸੀਗੇ ਜੀ ਇੱਥੇ।
ਜਿੰਨੇ ਵੀ ਹੋਣਗੇ, ਕਿਸੇ ਨੂੰ ਵੀ ਬਖਸ਼ਿਆ ਨਹੀਂ ਜਾਊਗਾ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਜਿਹੜਾ ਹੈਗਾ ਪੇਸ਼ ਅਦਾਲਤ ਕੀਤਾ ਜਾਊਗਾ।
ਅਣਪਛਾਤੇ ਕਿੰਨੇ ਸ਼ਾਮਲ ਕੀਤੇ ਜਾਣ?
ਅਣਪਛਾਤੇ ਪਹਿਲਾਂ ਤਾਂ 7 ਬੰਦੇ ਹੀ ਜਿਹੜੇ ਹੈਗੇ ਬਾਈ ਨੇਮ ਲਿਖਾਏ ਸੀਗੇ, ਬਾਕੀ ਸਾਰੇ ਅਣਪਛਾਤੇ ਹੀ ਨੇ ਜਿੰਨੇ ਵੀ ਹੁਣ ਤੱਕ ਨੇ।
ਇਹ ਲੜਾਈ ਕਹਿੰਦੇ ਪਹਿਲਾਂ ਵੀ ਹੋਈ ਸੀਗੀ ਜੀ, ਤੇ ਪਹਿਲਾਂ ਪੁਲਿਸ ਨੇ ਕਿਉਂ ਨਹੀਂ ਕੋਈ ਕਾਰਵਾਈ ਕੀਤੀ ਜੀ?
ਨਹੀਂ, ਜਦੋਂ ਸਾਨੂੰ ਇਤਲਾਹ ਮਿਲੀ ਹੈ ਤੁਰੰਤ ਅਸੀਂ ਕਾਰਵਾਈ ਕੀਤੀ ਹੈਗੀ, ਜਦੋਂ ਵੀ ਪੁਲਿਸ ਕੋਲ ਇਤਲਾਹ ਪਹੁੰਚੀ ਹੈ।
ਨਹੀਂ, ਉਹਨਾਂ ਦੀ ਜਿਹੜਾ ਨੇ ਹੁਣ ਕੁੱਟਮਾਰ ਕੀਤੀ ਆ, ਉਹਨਾਂ ਦੀ ਪਹਿਲਾਂ ਕਹਿੰਦੇ ਕੁੱਟਮਾਰ ਹੋਈ ਸੀ, ਉਦੋਂ ਕੋਈ ਕਾਰਵਾਈ ਨਹੀਂ ਹੋਈ।
ਨਹੀਂ, ਕਾਰਵਾਈ ਹੋਈ ਹੋਈ ਨਹੀਂ ਹੋਈ, ਜੇ ਪੁਲਿਸ ਨੂੰ ਇਤਲਾਹ ਦਿੱਤੀ ਹੋਊਗੀ ਤਾਂ ਜ਼ਰੂਰ ਕਾਰਵਾਈ ਹੋਵੇਗੀ। ਇਹੋ ਜਿਹੀ ਕੋਈ ਮਤਲਬ ਮੇਰੇ ਧਿਆਨ 'ਚ ਨਹੀਂ ਲਿਆਂਦੀ ਗਈ ਵੀ ਜੇ ਨਹੀਂ ਕਾਰਵਾਈ ਹੋਈ।
ਬਹੁਤ ਬੜਾ ਖਿੱਚੋ।